ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਨਮ ਅਸ਼ਟਮੀ ਮੌਕੇ ਦਿੱਤੀਆਂ ਲੋਕਾਂ ਨੂੰ ਵਧਾਈਆਂ। ਸੋਸ਼ਲ ਮੀਡੀਆ ਪੋਸਟ ਰਾਹੀਂ ਲਿਖਿਆ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸਭ ਤੇ ਆਪਣੀ ਕਿਰਪਾ ਬਣਾਈ ਰੱਖਣ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਜਨਮ ਦਿਨ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀਆਂ ਸੋਸ਼ਲ ਮੀਡੀਆ ਪੋਸਟ ਰਾਹੀਂ ਵਧਾਈਆਂ। ਲਿਖਿਆ ਕਿ ਪ੍ਰਮਾਤਮਾ ਹਮੇਸ਼ਾ ਤੰਦਰੁਸਤੀ ਤੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੀਤਾ ਤਰਨਤਾਰਨ ਦੇ ਪੱਟੀ ਹਲਕੇ ਦੇ ਕਈ ਪਿੰਡਾਂ ਦਾ ਦੌਰਾ। ਹੜ੍ਹ ਸੰਭਾਵਿਤ ਇਹਨਾਂ ਪਿੰਡਾਂ ਦੇ ਲੋਕਾਂ ਤੇ ਉੱਚ ਅਧਿਕਾਰੀਆਂ ਨਾਲ ਵੀ ਕੀਤੀ ਗੱਲਬਾਤ। ਕਾਂਗਰਸ ਹਾਈਕਮਾਨ ਨੇ ਪੰਜਾਬ ਦੇ ਆਪਣੇ 29 ਸੰਗਠਿਤ ਜ਼ਿਲ੍ਹਿਆਂ ਦੇ ਲਈ ਲਗਾਏ ਅਬਜ਼ਰਵਰ। 3 ਮਹੀਨੇ ਤੱਕ ਹੋਣ ਵਾਲੀਆਂ ਜ਼ਿਲ੍ਹਾ ਪ੍ਰਧਾਨਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਅਬਜ਼ਰਵਰਾਂ ਦੀ ਰਹੇਗੀ ਅਹਿਮ ਭੂਮਿਕਾ। ਕੌਮੀ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨੇ ਜਾਰੀ ਕੀਤੀ ਅਬਜ਼ਰਵਰਾਂ ਦੀ ਸੂਚੀ। ਜੀਰਾ ਦੇ ਤਲਵੰਡੀ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟਖੋਹ ਦੀ ਵਾਰਦਾਤ ਕਰਨ ਵਾਲੇ ਤਿੰਨ ਲੁਟੇਰਿਆਂ ਦਾ ਕੀਤਾ ਪੁਲਿਸ ਨੇ ਐਨਕਾਊਂਟਰ। ਪੁਲਿਸ ਵੱਲੋਂ ਮਾਮਲੇ ਨੂੰ 24 ਘੰਟਿਆਂ ਦੇ ਅੰਦਰ ਕੀਤਾ ਗਿਆ ਹੱਲ ਤੇ ਤਿੰਨਾਂ ਨੂੰ ਕੀਤਾ ਗਿਆ ਗ੍ਰਿਫਤਾਰ। ਮਾਛੀਵਾੜਾ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ 21 ਗ੍ਰਾਮ ਹੈਰੋਇਨ ਤੇ 41,000 ਰੁਪਏ ਦੀ ਡਰੱਗ ਮਨੀ ਸਮੇਤ ਕੀਤਾ ਕਾਬੂ। ਪੁਲਿਸ ਅਧਿਕਾਰੀ ਦੇ ਮੁਤਾਬਿਕ ਕਾਬੂ ਕਰਨ ਦੌਰਾਨ ਨਸ਼ਾ ਤਸਕਰ ਨੇ ਕੀਤੀ ਪੁਲਿਸ ਅਧਿਕਾਰੀਆਂ ਨਾਲ ਹੱਥੋਂ-ਪਾਈ। ਮੁਲਜ਼ਮ ਖਿਲਾਫ ਪਹਿਲਾਂ ਵੀ ਨੇ 8 ਪਰਚੇ ਦਰਜ।
ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਰ ਸੀ, ਵੱਡਾ ਮਗਰਮੱਛ ਸੀ, ਜਿਹਦੇ ਸੰਬੰਧੀ ਸਾਨੂੰ ਇਲਾਕੇ 'ਚ ਵੀ ਵਾਰ-ਵਾਰ ਇਨਫੋਰਮੇਸ਼ਨ ਆਉਂਦੀ ਸੀ। ਇਹਦੇ ਖਿਲਾਫ 8 ਪਰਚੇ ਪਹਿਲਾਂ ਜਿਹੜੇ NDPS ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਸਾਡੇ ਮਾਨਯੋਗ SSP ਜੋਤੀ ਯਾਦਵ ਬੈਂਸ ਜੀ ਵੱਲੋਂ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ। ਇੱਕ ਮਹੀਨੇ ਤੋਂ ਜਿਹੜੇ ਸਾਡੇ SHO inspector Raminder Singh ਤੇ ਉਹਦੀ ਟੀਮ ਇਹਦੇ ਮਗਰ ਲੱਗੀ ਹੋਈ ਸੀ। ਜਿਹੜਾ ਪਰਸੋਂ ਨਾਕੇ ਜਿਹੜਾ ਰਾਉਂਡ ਅਪ ਕੀਤਾ, ਜਦੋਂ ਇਹਨੂੰ ਰਾਉਂਡ ਅਪ ਕੀਤਾ, ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਰਾਉਂਡ ਅਪ ਕਰਨ ਦੀ, ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮੁਜ਼ਾਹਮਤ ਕੀਤੀ ਹੈ, ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ 147 14/8/25 ਨੂੰ 21 27 ਏ NDPS 132 221 ਜਿਹੜਾ BNS ਦੀ ਸੈਕਸ਼ਨ ਦੇ ਤਹਿਤ ਜਿਹੜਾ ਮੁਲਾਜ਼ਮ ਦੀ ਡਿਊਟੀ 'ਚ ਮੁਜ਼ਾਹਮਤ ਕਰਨ ਦਾ ਇਹਨੂੰ ਬੁੱਕ ਕੀਤਾ ਹੈ। ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ, ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ।
ਬਰਨਾਲਾ ਦੇ ਪਿੰਡ ਸੁਖਪੁਰਾ ਮੋੜ ਵਿਖੇ ਚੋਰਾਂ ਨੇ 66 ਕੇਵੀ ਬਿਜਲੀ ਗ੍ਰਿਡ ਨੂੰ ਬਣਾਇਆ ਨਿਸ਼ਾਨਾ। ਬਿਜਲੀ ਬੋਰਡ ਦੇ ਦੋ ਕਰਮਚਾਰੀਆਂ ਤੇ ਇੱਕ ਕਿਸਾਨ ਨੂੰ ਬੰਨ੍ਹ ਕੇ 105 ਬੈਟਰੀਆਂ, ਇੱਕ ਗੱਡੀ ਤੇ ਇੱਕ ਮੋਬਾਈਲ ਫੋਨ ਕੀਤਾ ਚੋਰੀ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਇਹ ਨਾ ਸਾਨੂੰ ਅੱਜ ਨਾ ਸਵੇਰੇ ਸੂਚਨਾ ਮਿਲੀ ਹੈ ਜੀ, ਬਿਜਲੀ ਗ੍ਰਿਡ ਸੁਖਪੁਰਾ ਮੋੜ ਵਿਖੇ ਨਾ ਕੋਈ 5-7 ਬੰਦੇ ਅੰਦਰ ਦਾਖਲ ਹੋਏ ਨੇ, ਉੱਥੇ ਉਹਨਾਂ ਨੇ ਬਿਜਲੀ ਕਰਮਚਾਰੀਆਂ ਦੀ ਕੁੱਟਮਾਰ ਕੀਤੀ ਹੈ ਤੇ ਬੈਟਰੀਆਂ ਚੋਰੀ ਕਰਕੇ ਲੈ ਕੇ ਚੱਲੇ ਸੀ। ਉਹਨਾਂ ਦੀ ਗੱਡੀ ਵੀ ਇੱਥੇ ਮੌਕੇ 'ਤੇ ਪਲਟ ਗਈ ਹੈ। ਜਾਂਚ ਕਰ ਰਹੇ ਹਾਂ, ਮੌਕੇ 'ਤੇ ਪਹੁੰਚ ਕੇ ਮੌਕਾ ਦੇਖ ਲਿਆ, ਜਾਂਚ ਕਰ ਰਹੇ ਹਾਂ। ਜੋ ਜਾਂਚ ਦੌਰਾਨ ਆਵੇਗਾ, ਸਖਤ ਤੋਂ ਸਖਤ ਕਾਰਵਾਈ ਉਹਨਾਂ ਖਿਲਾਫ ਕੀਤੀ ਜਾਊਗੀ।
ਮੁਕਤਸਰ ਦੇ ਪਿੰਡ ਈਨਾ ਖੇੜਾ ਦੇ ਵਿੱਚ ਇੱਕ ਨੌਜਵਾਨ ਨੇ ਲੜਕੀ ਨਾਲ ਕਰਵਾਈ ਲਵ ਮੈਰਿਜ ਤੇ ਨੌਜਵਾਨ ਦੇ ਪਰਿਵਾਰ ਨੇ ਲਗਾਏ ਲੜਕੀ ਦੇ ਪਰਿਵਾਰ ਤੇ ਉਹਨਾਂ ਦੇ ਘਰ ਵਿੱਚ ਵੜ ਕੇ ਭੰਨਤੋੜ ਕਰਨ ਦੇ ਇਲਜ਼ਾਮ ਤੇ ਨਾਲ ਹੀ ਉੱਚ ਅਧਿਕਾਰੀਆਂ ਨੂੰ ਵੀ ਦਿੱਤੀ ਸ਼ਿਕਾਇਤ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਅੰਮ੍ਰਿਤਧਾਰੀ ਬੰਦਾ ਹਾਂ। ਕੁਛ ਸਮਾਂ ਪਹਿਲਾਂ, ਮਹੀਨਾ ਇੱਕ ਹੋ ਗਿਆ, ਮੇਰੇ ਬੇਟਾ ਜਿਹੜਾ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ, ਰਜਾਮੰਦੀ ਨਾਲ ਉਹਨਾਂ ਨੇ ਵਿਆਹ ਕਰਵਾ ਲਿਆ। ਪਿੰਡ ਮੇਰਾ ਈਨਾ ਖੇੜਾ ਜੀ। ਮੈਂ ਅੰਮ੍ਰਿਤਧਾਰੀ ਬੰਦਾ ਹਾਂ, ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ। ਮੇਰੇ ਬੇਟੇ ਨੇ ਤੇ ਲੜਕੀ ਨੇ ਆਪ ਦੇ ਵਿੱਚ ਰਜਾਮੰਦੀ ਨਾਲ ਵਿਆਹ ਕਰਵਾਇਆ ਨੇ। ਉਸ ਤੋਂ ਬਾਅਦ ਜਿਹੜੇ ਲੜਕੀ ਦੇ ਪਰਿਵਾਰ ਵਾਲੇ ਗੁੰਡਾਗਰਦੀ ਕਰਦੇ ਆ, ਮੇਰਾ ਘਰ ਸਾਰਾ ਤੋੜ ਦਿੱਤਾ ਗਿਆ, ਸਾਰਾ ਸਮਾਨ ਜ਼ਰੂਰੀ ਵੀ ਜੋ ਜ਼ਰੂਰੀ ਸਮਾਨ ਸੀ ਉਹ ਚੁੱਕ ਕੇ ਲੈ ਗਏ ਆ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਤੇ ਜਿਹੜੇ ਪਰਿਵਾਰ ਵਾਲੇ ਕੁੜੀ ਵਾਲੇ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਅਟਾਰੀ ਵਾਹਗਾ ਬਾਰਡਰ ਤੇ ਰਿਟਰੀਟ ਸੈਰੇਮਨੀ ਦਾ ਬਦਲਿਆ ਸਮਾਂ, ਹੁਣ 6:30 ਵਜੇ ਤੋਂ 7 ਵਜੇ ਤੱਕ ਸ਼ਾਮ ਦੀ ਬਜਾਏ ਹੋਵੇਗੀ ਸ਼ਾਮ ਨੂੰ 6 ਵਜੇ ਤੋਂ 6:30 ਵਜੇ ਤੱਕ ਰਿਟਰੀਟ ਸੈਰੇਮਨੀ। ਬਦਲੇ ਮੌਸਮ ਨੂੰ ਵੇਖਦੇ ਹੋਏ ਬੀਐਸਐਫ ਵੱਲੋਂ ਲਿਆ ਗਿਆ ਫੈਸਲਾ। ਪੰਜਾਬ ਸਰਕਾਰ ਵੱਲੋਂ 27 ਅਗਸਤ ਨੂੰ ਸੰਵਤਸਰੀ ਦਿਵਸ ਦੇ ਚਲਦੇ ਕੀਤਾ ਗਿਆ ਪੰਜਾਬ ਦੇ ਵਿੱਚ ਰਾਖਵੀਂ ਛੁੱਟੀ ਦਾ ਐਲਾਨ। ਜਾਰੀ ਨੋਟੀਫਿਕੇਸ਼ਨ ਮੁਤਾਬਿਕ ਸਰਕਾਰੀ ਕਰਮਚਾਰੀ ਇਸ ਛੁੱਟੀ ਨੂੰ ਆਪਣੀ ਮਰਜ਼ੀ ਮੁਤਾਬਿਕ ਕਦੇ ਵੀ ਲੈ ਸਕਣਗੇ, ਪਰ ਇਸ ਦਿਨ ਸਰਕਾਰੀ ਦਫ਼ਤਰ ਆਮ ਦਿਨਾਂ ਵਾਂਗ ਰਹਿਣਗੇ ਖੁੱਲ੍ਹੇ। ਐਸੇ ਪੰਜਾਬ ਦੀ ਕੁਝ ਵੱਡੀ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।